ਅਸੀਂ ਉਦੋਂ ਵੀ ਡੁੱਬੇ ਹਾਂ ਅਠਾਸੀ ਚ, ਅਸੀਂ ਬਾਨਵੇਂ ਚ ਵੀ ਡੁੱਬੇ ਹਾਂ, ਅਸੀਂ ਹੁਣ ਆ ਤੇਈ ਚ ਵੀ ਡੁੱਬ ਕੇ ਹਟੇ ਹਾਂ, ਹੁਣ ਅਸੀਂ ਪੱਚੀ ਚ ਡੁੱਬ ਗਏ। ਕੀ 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 ਲੱਗਦਾ ਵੀ ਕੱਲ੍ਹ ਨੂੰ ਹੜ੍ਹ ਨਹੀਂ ਆਉਣਗੇ? ਛੱਬੀ ਚ ਵੀ ਆ ਸਕਦੇ ਨੇ, ਸਤਾਈ ਚ ਵੀ, ਐਦੂੰ ਵੱਡੇ ਵੀ ਆ ਸਕਦੇ ਨੇ। ਸਾਡੇ ਲੋਕ, ਸਾਡਾ ਦਾਦਾ ਡੁੱਬਦਾ ਸੀ, ਸਾਡਾ ਪਿਓ ਵੀ ਡੁੱਬ ਰਿਹਾ, ਅਸੀਂ ਵੀ ਡੁੱਬ ਰਹੇ ਹਾਂ, ਸਾਡੇ ਬੱਚੇ ਵੀ ਡੁੱਬ ਰਹੇ ਨੇ, ਇਹ ਡੁੱਬ ਰਹੇ ਨੇ, ਉਹ ਤਰੱਕੀਆਂ ਹੋ ਰਹੀਆਂ ਨੇ ਉਹਨਾਂ ਦੀਆਂ, ਪਰ ਹੱਲ ਕਿਸੇ ਨੇ ਨਹੀਂ ਕੀਤੇ। ਸੋ ਮੈਂ ਤਾਂ ਮੈਂ ਬੇਨਤੀ ਕਰ ਰਿਹਾ ਵੀ ਜਿਹੜੇ ਅੱਜ ਖੜੇ ਨੇ ਭਾਈ, ਤੁਸੀਂ ਪੰਜਾਬ ਦੀ ਬਾਂਹ ਫੜੀ ਹੈ, ਸੋ ਇਹਦਾ ਆਪਾਂ ਹੱਲ ਕਰਨਾ ਬਾਈ। ਇਹ ਨਾ ਹੋਵੇ ਪੰਜਾਬ ਪੰਜਾਬ ਨੂੰ ਅਨਾਥ, ਸਾਡੇ ਲੋਕ ਅਨਾਥ ਛੱਡ ਦਿੰਦੇ ਨੇ ਬਾਈ, ਫੜਦੇ ਨਹੀਂ ਹੈਗੇ। ਸੋ ਪੰਜਾਬ ਨੂੰ ਅਨਾਥ ਨਾ ਛੱਡਿਓ, ਇਹਦੀ ਬਾਂਹ ਜੇ ਫੜੀ ਆ ਤਾਂ ਫੜੀ ਰੱਖਿਓ। ਇਹਦਾ ਆਪਾਂ ਜਦ ਤੱਕ ਹੱਲ ਨਹੀਂ ਕਰਦੇ, ਠੀਕ ਆ, ਉਦੋਂ ਤੱਕ ਆਪਾਂ ਟਿਕ ਕੇ ਨਹੀਂ ਬਹਿਣਾ ਹੈਗਾ। ਚਾਈਨਾ ਵਾਲਿਆਂ ਨੇ ਇੱਕ ਲੇਅਰ ਬਣਾਈ ਹੈ ਬੜੀ ਸੋਹਣੀ, ਉਹਦੀ ਕੱਪੜੇ ਦੀ ਲੇਅਰ ਆ ਉਹ, ਉਹਦੇ ਉੱਪਰ ਨਾ ਕੰਕਰੀਟ ਲੱਗਿਆ ਹੋਇਆ, ਉਹ ਰੱਖਦੇ ਨੇ, ਉਹ ਖੁੱਲ ਜਾਂਦੀ ਹੈ। ਐਦਾਂ ਦੀ ਆ। ਹੁਣ ਤਾਂ ਟੈਕਨੋਲੋਜੀ ਇੰਨੀ ਐਡਵਾਂਸਡ ਹੋ ਗਈ, ਜੇ ਤੁਸੀਂ ਆਪ ਨਹੀਂ ਬਣਾਉਣ ਜੋਗੇ ਤਾਂ ਤੁਸੀਂ ਰੀਸ ਹੀ ਕਰ ਲਓ ਐਟਲੀਸਟ। ਸੋ ਉਹ ਚੀਜ਼ਾਂ, ਉਹ ਸਾਡੇ ਜਿੰਨੇ ਦਰਿਆ ਨੇ, ਜੇ ਉਹਨਾਂ 'ਚ ਉਹ ਲੇਅਰਸ ਪੈ ਜਾਣ ਨਾ, ਉਹ ਬਰਾਬਰ ਤੋਂ ਹੀ ਪੈਣੀਆਂ ਨੇ, ਉਹ ਬੰਨਾਂ ਦੇ ਬਰਾਬਰ ਤੋਂ, ਮੈਂ ਗਰੰਟੀ ਦਿੰਦਾ ਜੀ ਪੂਰੇ ਪੰਜਾਬ ਦਾ ਕੋਈ ਬੰਨ ਨਹੀਂ ਟੁੱਟ ਸਕਦਾ, ਜਿੰਨਾ ਮਰਜ਼ੀ ਪਾਣੀ ਆ ਜੇ। ਵੀ ਇਹ ਕੁਦਰਤੀ ਆਫਤ ਹੈ ਜਾਂ ਇਹ ਮੈਨ ਮੇਡ floods ਨੇ, ਅਸਲ 'ਚ ਇਹ ਦੋਨੇ ਚੀਜ਼ਾਂ ਇਨਵੋਲਵ ਨੇ। ਇੱਥੇ ਜੇ ਆਪਾਂ ਕੁਦਰਤੀ ਆਫਤ ਦੀ ਗੱਲ ਕਰ ਲੈਂਦੇ ਹਾਂ ਪਹਿਲਾਂ, ਕੁਦਰਤੀ ਆਫਤ ਦੇਖੋ ਇਹ ਕਿੱਦਾਂ ਸ਼ੁਰੂਆਤ ਹੁੰਦੀ ਹੈ। ਜਦੋਂ ਜਿਹੜੀਆਂ ਪੌਣਾਂ ਵਗਦੀਆਂ ਨੇ, ਪੌਣਾਂ ਜਾਂਦੀਆਂ ਨੇ ਜਦੋਂ ਹਿਮਾਚਲ ਵੱਲ ਨੂੰ ਉੱਪਰ ਨੂੰ, ਉੱਥੇ ਦਰਖਤ ਕੱਟੇ ਗਏ। ਇਹ ਅਸਲ 'ਚ ਸਾਇੰਟੀਫਿਕ ਵੇ ਆ, ਇਹਦੇ ਉੱਤੇ ਸਰਕਾਰ ਨੂੰ, ਗੌਰਮੈਂਟ ਨੂੰ ਇਹਨੂੰ ਡੀਪਲੀ ਐਨਾਲਾਈਜ਼ ਕਰਨ ਦੀ ਲੋੜ ਆ, ਬਹੁਤ ਜ਼ਿਆਦਾ ਉਹਨਾਂ ਨੂੰ ਇਸ ਚੀਜ਼ ਦੇ ਉੱਪਰ ਘੋਖ ਕਰਨੀ ਪੈਣੀ ਆ। ਦਰਿਆ ਤੇ ਤਾਂ dam ਨੇ, ਅਸੀਂ ਕਹਿੰਦੇ ਹੁੰਦੇ ਵੀ dam ਸਾਡੀ ਸੇਫਟੀ ਲਈ ਬਣੇ ਨੇ, ਸਾਡੀ ਹਿਫਾਜ਼ਤ ਲਈ ਬਣੇ ਨੇ, ਵੀ ਉੱਪਰੋਂ ਜੇ ਕੋਈ ਪਾਣੀ ਆਉਂਦਾ ਉਹਨੂੰ ਰੋਕਿਆ ਜਾ ਸਕਦਾ ਹੁੰਦਾ। ਪਰ ਹੁਣ ਤਾਂ dam ਹੀ ਸਾਡੇ ਲਈ ਖਤਰਾ ਬਣ ਕੇ ਬਹਿ ਗਏ। ਤੇ dam ਕੁਦਰਤ ਥੋੜ੍ਹੀ ਚਲਾ ਰਹੀ ਹੈ, dam ਤਾਂ ਬੰਦੇ ਚਲਾ ਰਹੇ ਨੇ। ਪਾਣੀ ਨੂੰ ਜਿਹੜਾ ਮੇਨਟੇਨ ਕਰਨਾ, ਮੈਨੇਜ ਕਰਨਾ, ਉਹ ਤਾਂ ਜਿਹੜੇ ਉੱਥੇ ਸੰਬੰਧਿਤ ਅਧਿਕਾਰੀ ਨੇ ਉਹਨਾਂ ਦੇ ਹਿੱਸੇ ਆਉਂਦਾ ਨਾ ਕੰਮ ਉਹ। ਸੋ ਕੁਦਰਤ ਨਾਲ ਇਨਸਾਨ ਜਦੋਂ ਮੱਥਾ ਲਾਉਂਦਾ, ਠੀਕ ਹੈ, ਛੇੜਛਾੜ ਕਰਦਾ, ਤਾਂ ਕੁਦਰਤ ਫਿਰ ਤੁਹਾਨੂੰ ਆਪਣਾ ਉਹਦਾ ਜਵਾਬ ਵੀ ਦਿੰਦੀ ਹੈ। ਡੇਂਜਰਸ ਮੋੜ ਹੈ ਮਾੜੂ ਪੁਲ, ਜਿਹੜਾ ਉਹ ਐ ਐਦਾਂ ਆ ਰਿਹਾ ਨਾ ghaggar, ਐ ਮੁੜ ਜਾਂਦਾ ਪਿੱਛੇ, ਠੀਕ ਹੈ, ਉਹ ਫੇਰ ਐ ਮੁੜਦਾ, ਉਹ ਸਿੱਧਾ ਵੀ ਤਾਂ ਹੋ ਸਕਦਾ। ਤੁਸੀਂ ਗੂਗਲ ਮੈਪ ਤੇ ਦੇਖ ਲਓ, ਐਵੇਂ ਦੇ ਬਹੁਤ ਮੋੜ ਨੇ, ghaggar 'ਚ ਵੀ ਨੇ। ਹੁਣ ਤਾਂ ਮਸ਼ੀਨਰੀ ਆ, ਸਾਰਾ ਕੁਛ ਆ, ਲੋਕ ਵੀ ਤਿਆਰ ਨੇ, ਅਵੇਲੇਬਲ ਨੇ। ਪੰਜਾਬ ਇੰਨੇ flood ਆਉਣ ਕਰਕੇ, ਇੰਨਾ ਪਾਣੀ ਆਉਣ ਕਰਕੇ ਕਹਿੰਦੇ ਪੰਜਾਬ ਜੀ ਪੰਜਾਹ ਸਾਲ ਪਿੱਛੇ ਚਲਾ ਗਿਆ, ਪੰਜਾਬ ਬਹੁਤ ਔਖਾ ਹੋ ਗਿਆ। ਪੰਜਾਬ ਬਾਈ ਕਿਤੇ ਪਿੱਛੇ ਨਹੀਂ ਗਿਆ ਹੈਗਾ, ਪੰਜਾਬ ਤਾਂ ਤੁਹਾਨੂੰ ਕੱਲ੍ਹ ਨੂੰ ਪੱਬਾਂ ਭਾਰ ਹੋਇਆ ਲਓ, ਠੀਕ ਹੈ। ਅਸੀਂ ਠੋਕ ਕੇ ਇਹ ਗੱਲ ਕਹਿੰਦੇ ਆ ਜੀ, ਲੋਕ ਸੌ ਦੇ ਸੌ ਪਰਸੈਂਟ ਤਿਆਰ ਨੇ, ਲੋਕ ਰੈਡੀ ਨੇ। ਕਿ ਜਦੋਂ ਇਹ ਸਾਰਾ ਕੁਝ ਸਮਾਂ ਬਦਲ ਗਿਆ, ਇਹ floods ਚਲੇ ਗਏ, ਲੋਕ ਫੇਰ ਨਾਰਮਲ ਲਾਈਫ 'ਚ ਆ ਗਏ, ਕੀ ਲੋਕ ਯਾਦ ਰੱਖਣਗੇ ਵੀ ਸਾਡੇ ਨਾਲ ਕੀ ਹੋਇਆ ਸੀ?